ਖਬਰ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਐਲ ਈ ਡੀ ਟੀਵੀ, ਜਿਹੜੇ ਟੀਵੀ ਨੇ, ਇਹਨਾਂ ਦੀਆਂ ਕੀਮਤਾਂ ਦੇ ਵਿੱਚ ਭਾਰੀ ਵਾਧਾ ਕਰ ਦਿੱਤਾ ਗਿਆ ਹੈ, ਕਿਉਂਕਿ ਉੱਥੇ ਜਦੋਂ ਵੀ ਭਾਰਤ ਤੇ ਪਾਕਿਸਤਾਨ ਦਾ ਮੈਚ ਹੁੰਦਾ ਹੈ ਤੇ ਨਾਲ ਹੀ ਉਹ ਟੀਵੀ ਤੋੜ ਦਿੰਦੇ ਨੇ, ਤੇ ਕੰਪਨੀਆਂ ਨੇ ਵੀ ਇਸ ਕਰਕੇ ਵਾਧਾ ਕਰ ਦਿੱਤਾ ਹੈ। ਉਹ ਕਹਿੰਦੇ ਪਹਿਲੇ ਟੀਵੀ ਦੀਆਂ ਤੁਸੀਂ ਕਿਸ਼ਤਾਂ ਨਹੀਂ ਦਿੱਤੀਆਂ ਤੇ ਤੋੜ ਕੇ ਵੀ ਆ ਗਏ ਹੋ ਤੇ ਨਵਾਂ ਲੈਣ ਤੁਰ ਪਏ ਹੋ। ਦੂਜੀ ਗੱਲ ਇਹ ਇਹ ਬਹੁਤ ਹੀ ਦਿਲ ਤੇ ਲਾਉਂਦੇ ਨੇ ਆਪਣੇ ਗੱਲਾਂ। ਮੈਚ ਆ, ਮੈਚ ਦੇ ਵਾਂਗੂ ਇਹਨੂੰ ਟਰੀਟ ਕਰੋ। ਇਹਨਾਂ ਦਾ ਮੀਡੀਆ ਇੰਨਾ ਮੁੱਦਾ ਬਣਾਉਂਦਾ ਮੈਚ ਦਾ, ਤਾਂ ਜੰਗ ਜਾਰੀ ਆ ਜੀ, ਤੇ ਬਸ ਹੁਣ ਇੱਕੀ ਤਰੀਕ ਨੂੰ ਮੈਚ ਆ, ਇਸ ਤੋਂ ਬਾਅਦ ਦੁਨੀਆ ਹੀ ਮੁੱਕ ਜਾਣੀ ਹੈ। ਯਾਰ, ਮੈਚ ਆ, ਮੈਚ ਵਾਂਗੂ ਟਰੀਟ ਕਰੋ। ਤੇ ਜਿਹੜੀ ਮੈਚ ਦੀ ਹਾਲਾਤ ਸੀ, ਬਹੁਤ ਹੀ ਜ਼ਬਰਦਸਤ ਕਟਾਪਾ ਚਾੜ੍ਹਿਆ। ਇੱਕ ਬੰਨੇ ਸੀ ਬਾਹਮਣਾਂ ਦਾ ਮੁੰਡਾ ਤੇ ਇੱਕ ਬੰਨੇ ਸੀ ਜੱਟਾਂ ਦਾ ਮੁੰਡਾ, ਤੇ ਇਹਨਾਂ ਨਾਲ ਪੰਗੇ ਲੈਣ ਡੇ ਦੇ ਵਾਰ-ਵਾਰ। ਉਹ ਜਦੋਂ ਉਹ ਕਹਿੰਦਾ ਨਾ ਹੁਣ ਫੜਿਆ ਨਹੀਂ ਜਾਂਦਾ ਤੇ ਘਸੁੰਨੀ ਡਹਿ ਪਏ, ਉਹ ਹਿਸਾਬ ਹੋ ਗਿਆ। ਇਹਨਾਂ ਨਾਲ ਲੜਨ ਲੱਗ ਪਏ ਤੇ ਜਦੋਂ ਉਹਨਾਂ ਕੋਲ ਆਊਟ ਨਹੀਂ ਹੋਣ ਡਿਆ ਕੋਈ। ਬਾਕੀ ਜਦੋਂ ਉਹਨਾਂ ਦੀ ਬੈਟਿੰਗ ਚੱਲ ਰਹੀ ਸੀ ਤੇ ਇੰਡੀਆ ਦੇ ਜਿਹੜੇ ਬੌਲਰ ਸੀ, ਉਹਨਾਂ ਨੂੰ ਵੀ ਕਾਫੀ ਉਹਨਾਂ ਨੇ ਕੁਟਾਈ ਕੀਤੀ ਹੈ, ਤੇ ਪਿੱਚ ਹੀ ਇੱਦਾਂ ਦੀ ਬੈਟਿੰਗ ਵਾਲੀ ਸੀ, ਇਹਨਾਂ ਨੇ ਕੋਈ ਜ਼ਿਆਦਾ ਰਿਐਕਸ਼ਨ ਨਹੀਂ ਕੀਤਾ ਤੇ ਉਹ ਕਾਫੀ ਉੱਡ ਉੱਡ ਕੇ ਇੰਜੋਏ ਕਰਨ ਡੇ ਸੀ। ਪਤਾ ਨਹੀਂ ਕਿੰਨੇ ਇੱਕ ਸੌ ਇਕਹੱਤਰ ਰਨ ਹੀ ਮਾਰੇ ਆ, ਕੋਈ ਪੰਜ ਸੌ ਇਕਹੱਤਰ ਥੋੜ੍ਹੀ ਮਾਰ ਲਏ। ਬੜੇ ਇੰਜੋਏ ਕਰਨ ਡੇ ਸੀ, ਬਸ ਹੁਣ ਇੰਡੀਆ ਨੂੰ ਨੱਪ ਲੈਣਾ ਇੰਨੇ 'ਚ ਹੀ। ਇਹਨਾਂ ਨਹੀਂ ਪਤਾ ਇੱਧਰ ਵੀ ਉਹਨਾਂ ਦੇ ਪਿਓ ਬੈਠੇ ਦੇ ਸੀ। ਮੇਰਾ ਇੱਕ ਦੋਸਤ ਫੋਨ ਕਰਨ ਡਿਆ ਵੀ ਲੈ ਵੀ ਅੱਜ ਤੇ ਵਾਹਵਾ ਹੀ ਕਟਾਪਾ ਚਾੜ੍ਹਨ ਡਿਆ ਤੇ ਅੱਜ ਬਣੇਗਾ ਕੀ? ਮੈਂ ਇਹਨਾਂ ਨੇ ਇੰਨਾ ਕੁ ਕਟਾਪਾ ਚਾੜ੍ਹਿਆ ਤੇ ਹੁਣ ਦੁੱਗਣਾ ਇਹਨਾਂ ਤੇ ਚੜ੍ਹਨਾ ਹੀ, ਕਿਉਂਕਿ ਜਿਹੜੇ ਆਪਣੇ ਪੁਰਾਣੇ ਕ੍ਰਿਕਟਰ ਆ ਜਿਹੜੇ ਵੀ ਆ, ਉਹ ਕਹਿਣ ਡੇ ਕਿ ਇਹ ਹੁਣ ਮਤਲਬ ਵੀ ਪਾਕਿਸਤਾਨ ਦੀ ਟੀਮ ਜਿਹੜੀ ਆ ਕੋਈ ਮੁਕਾਬਲੇ ਦੇ ਲਾਇਕ ਹੀ ਨਹੀਂ ਰਹੀ ਹੈਗੀ। ਤੇ ਇਹ ਗੱਲ ਸਹੀ ਵੀ ਹੈਗੀ ਹੈ, ਕੋਈ ਓਨੀ ਟੱਕਰ ਨਹੀਂ ਦਿੰਦੀ। ਪਹਿਲੇ ਜਿਹੜੇ ਪਲੇਅਰ ਸੀ ਪਾਕਿਸਤਾਨ ਦੇ, ਉਹ ਕਾਫੀ ਉਦੋਂ ਟੱਕਰ ਦੇਣ ਵਾਲੇ ਹੈਗੇ ਸੀ, ਤੇ ਹੁਣ ਕੋਈ ਇੰਨੀ ਕੋਈ ਖਾਸ ਟੱਕਰ ਨਹੀਂ ਹੁੰਦੀ ਇਹਨਾਂ ਦੇ ਨਾਲ। ਤੇ ਬਸ ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਜਿਹਾ ਪਾ ਦਿੰਦੇ ਆ ਵੀ ਇਹ ਆ ਵੇਖ ਲਾਂਗੇ, ਇਉਂ ਜਿਉਂ ਕਰ ਲਾਂਗੇ, ਉਹਦੇ ਕਰਕੇ ਥੋੜ੍ਹਾ ਜਿਹਾ ਇੰਟਰਸਟ ਬਣਦਾ। ਤੇ ਉੱਦਾਂ ਤੇ ਵੈਸੇ ਵੇਖਿਆ ਜਾਏ ਤੇ ਇੰਡੀਆ ਤੇ ਪਾਕਿਸਤਾਨ ਦੀ ਟੀਮ ਜਿਹੜੀ ਉਹਨਾਂ ਨੂੰ ਕੰਪੈਰੀਜ਼ਨ ਹੀ ਹੈ ਨਹੀਂ ਕੋਈ। ਇੰਡੀਆ ਦਾ ਕੋਈ ਆਸਟ੍ਰੇਲੀਆ ਦੇ ਨਾਲ ਜਿੱਦਾਂ ਕੋਈ ਮੈਚ ਹੋਵੇ, ਫੇਰ ਮੰਨ ਲੈਂਦੇ ਹਾਂ ਵੀ ਚੱਲ ਹੁਣ ਕੁਛ ਵੀ ਹੋ ਸਕਦਾ। ਤੇ ਜੇ ਇੰਡੀਆ ਦੀ ਟੀਮ ਕਿਤੇ ਪਾਕਿਸਤਾਨ ਕੋਲ ਅਗਾਂਹ ਅੱਗੇ ਹਾਰੇਗੀ ਵੀ, ਤੇ ਉਹ ਵੀ ਕੋਈ ਇੰਡੀਆ ਕੋਈ ਮਾੜੀ ਮੋਟੀ ਆਪਣੀ ਪਰਫੋਰਮੈਂਸ ਕਰੇਗਾ, ਜ਼ਿਆਦਾ ਮਾੜੀ ਕਰੇਗਾ ਤੇ ਫੇਰ ਕਿਤੇ ਹਾਰੇਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਇਹ ਵੀ ਨਹੀਂ ਲੱਗਦਾ, ਕਿਉਂਕਿ ਜਿੱਦਾਂ ਦਾ ਪਿੱਛੇ ਜਿਹੜਾ ਯੂਥ ਆਉਣ ਡਿਆ ਵਾ ਇੰਡੀਆ ਦਾ, ਉਹ ਵੀ ਬੜੇ ਜ਼ਬਰਦਸਤ ਪਲੇਅਰ ਆਉਣ ਡੇ ਨੇ, ਤੇ ਅੱਗੋਂ ਮੈਨੂੰ ਨਹੀਂ ਲੱਗਦਾ ਕੋਈ ਦਸ ਪੰਦਰਾਂ ਸਾਲ ਕੋਈ ਇੰਡੀਆ ਦੀ ਟੀਮ ਇਹਨਾਂ ਕੋਲ ਹਾਰੇਗੀ।